ਪਿੰਡ ਚੀਮਾ ਦੀ ਇਸ ਸੱਥ ਵਿੱਚ ਇਕੱਤਰ ਸਾਰੇ ਹੀ ਸਤਿਕਾਰਯੋਗ ਹਾਜ਼ਰੀਨ, ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੋਕ ਸਭਾ ਲਈ ਇਕੱਤਰ ਹੋਏ ਹਾਂ। ਇੱਕ ਤਾਰੀਖ ਨੂੰ ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਸਾਡੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਸਾਡੇ ਭੈਣ ਸਰਬਜੀਤ ਕੌਰ ਜੀ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਅਤੇ ਦਰਜਾ ਬਦਰਜਾ ਪਿੰਡ ਦੇ ਪਤਵੰਤੇ ਸੱਜਣ, ਪੰਚ, ਨੰਬਰਦਾਰ ਸਾਰੇ, ਮੈਂ ਅੱਜ ਇੱਕ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਸੱਤਰ ਪਝੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਸਾਡੇ ਨਾਲ ਪੋਲਿਟਿਕਸ ਵਿੱਚ ਹੌਲੀ ਹੌਲੀ ਨਿਘਾਰ ਆਉਣ ਲੱਗ ਗਿਆ। ਪਹਿਲਾਂ ਕਿਸੇ ਵੇਲੇ ਆਪਣੇ ਪੰਜਾਬ ਦੀ ਗੱਲ ਕਰ ਲਈਏ ਤੇ ਬੜੇ ਹੀ ਚੰਗੇ ਸਾਦੇ ਜਿਹੇ ਆਗੂ ਹੁੰਦੇ ਸੀਗੇ ਔਰ ਬਹੁਤ ਅੱਛੇ ਇਮਾਨਦਾਰ ਲੀਡਰਸ਼ਿਪ ਪੰਜਾਬ ਤੋਂ ਚੱਲੀ। ਗੱਲ ਤਾਂ ਦੇਸ਼ ਦੀ ਵੀ ਕਰ ਸਕਦੇ, ਪਰ ਮੈਂ ਪੰਜਾਬ ਦੀ ਗੱਲ ਕਰਦਾ। ਸਾਡੇ ਮਾਸਟਰ ਤਾਰਾ ਸਿੰਘ ਜੀ ਹੋਏ ਨੇ, ਉਹ ਹਿੰਦੂ ਪਰਿਵਾਰ ਵਿੱਚ ਪੈਦਾ ਹੋਏ, ਪਰ ਉਹ ਐਡੇ ਪਰਪੱਕ ਸਿੱਖ ਬਣੇ ਮੁੜ ਕੇ ਕਿ ਸਿੱਖਾਂ ਨੇ ਉਹਨਾਂ ਨੂੰ ਆਪਣੇ ਸਿਰ ਤੇ ਬਿਠਾ ਕੇ ਨਾ ਸਿਰਫ ਐਸਜੀਪੀਸੀ ਦਾ ਪ੍ਰਧਾਨ ਬਣਾਇਆ, ਬਲਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਰਹੇ। ਔਰ ਇਸੇ ਤਰ੍ਹਾਂ ਹੀ ਕਾਂਗਰਸ ਵਿੱਚੋਂ ਵੀ ਉਸ ਵਕਤ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗੇ, ਜਿਹੜੇ ਬਹੁਤ ਪੜ੍ਹੇ ਲਿਖੇ ਸੀ, ਬਾਹਰੋਂ ਪੜ੍ਹ ਕੇ ਆਏ ਸੀ, ਪੜ੍ਹਾਇਆ ਐਸਜੀਪੀਸੀ ਨੇ ਸੀ ਉਹਨਾਂ ਨੂੰ, ਐਸਜੀਪੀਸੀ ਦੇ ਖਰਚੇ ਤੇ। ਉਹਨਾਂ ਨੇ ਵੀ ਪੰਜਾਬ ਦੇ ਵਿੱਚ ਬਹੁਤ ਅੱਛੇ ਪੂਰਨੇ ਪਾਏ, ਚੰਗਾ ਰਾਜ ਕੀਤਾ। ਫਿਰ ਹੋਰ ਬੜੇ ਸਾਦੇ ਬੰਦੇ ਗਿਆਨੀ ਕਰਤਾਰ ਸਿੰਘ ਜੀ ਵਰਗੇ, ਜਿਹੜੇ ਇੰਨੇ ਸਾਦੇ ਸੀਗੇ ਕਿ ਉਹ ਪਜਾਮਾ ਟੰਗ ਕੇ ਇੱਥੇ ਮੋਢੇ ਤੇ ਤੇ ਚੰਡੀਗੜ੍ਹ ਦੇ ਸੈਕਟਰੀਏਟ 'ਚ ਵੜ ਜਾਂਦੇ ਸੀਗੇ। ਇੰਨਾ ਸਾਦਗੀ, ਇੰਨੀ ਨਿਮਰਤਾ ਔਰ ਇੰਨੇ ਅਸੂਲਾਂ ਦੇ ਪੱਕੇ ਸੀ ਲੋਕੀ ਕਿ ਜੇਲ੍ਹਾਂ ਕੱਟਣੀਆਂ ਮਨਜ਼ੂਰ ਸੀਗੀਆਂ, ਲੇਕਿਨ ਝੁਕਣਾ ਮਨਜ਼ੂਰ ਨਹੀਂ ਸੀ। ਇਸ ਦੇਸ਼ ਵਿੱਚ ਐਮਰਜੈਂਸੀ ਲੱਗੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਬੰਦੇ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਵਰਗੇ ਬੰਦੇ ਉੱਨੀ ਉੱਨੀ ਮਹੀਨੇ ਕੈਦ ਕੱਟੀ, ਆਪਣੇ ਅਸੂਲਾਂ ਦੇ ਕਾਇਮ ਰਹੇ, ਪਿੱਛੇ ਨਹੀਂ ਹਟੇ। ਔਰ ਕਦਰਾਂ ਕੀਮਤਾਂ ਇਸ ਦੇਸ਼ ਵਿੱਚ ਪਹਿਲਾਂ ਬੜਾ ਹੀ ਮਜ਼ਬੂਤ ਹੁੰਦਾ ਸੀਗਾ। ਫਰਜ਼ ਕਰੋ ਰੇਲ ਹਾਦਸਾ ਹੋ ਗਿਆ, ਕੋਈ ਚਾਲੀ ਪੰਜਾਹ ਸੌ ਬੰਦਾ ਇਕੱਠਾ ਕਿਤੇ ਮਰ ਜਾਂਦਾ ਸੀ ਤਾਂ ਰੇਲਵੇ ਮਿਨਿਸਟਰ ਤੋਂ ਅਸਤੀਫਾ ਲਿਆ ਜਾਂਦਾ ਸੀਗਾ। ਅਗਰ ਕੋਈ ਜਹਾਜ਼ ਦਾ ਹਾਦਸਾ ਹੋ ਜਾਣਾ ਤੇ ਜਹਾਜ਼ ਦੇ ਮੰਤਰੀ ਨੇ ਆਪਣੇ ਆਪ ਅਸਤੀਫਾ ਦੇ ਦਿੱਤਾ। ਅਗਰ ਕਿਸੇ ਹੋਰ ਡਿਪਾਰਟਮੈਂਟ ਵਿੱਚ ਕੋਈ ਮੋਟਾ ਕੋਈ ਘਪਲਾ ਹੋਣਾ ਤੇ ਉਸ ਮਿਨਿਸਟਰ ਨੇ ਆਪਣੇ ਆਪ ਹੀ ਅਸਤੀਫਾ ਦੇ ਦੇਣਾ ਕਿ ਮੈਂ ਇਹਦੀ ਜ਼ਿੰਮੇਵਾਰੀ ਚੱਕਦਾ। ਪਰ ਹੁਣ ਤਾਂ ਐਡਾ ਢੀਠਪਣਾ ਹੋ ਗਿਆ ਸਾਡੀ ਪੋਲਿਟਿਕਸ ਵਿੱਚ ਕਿ ਕੋਈ ਸੁਣਨ ਨੂੰ ਤਿਆਰ ਹੀ ਨਹੀਂਗਾ।
ਆ ਕੱਲ ਦੀ ਇੱਕ ਬਲਕਾਰ ਸਿੰਘ ਇਹਨਾਂ ਦਾ ਲੋਕਲ ਬਾਡੀਜ਼ ਦਾ ਮਿਨਿਸਟਰ ਆਮ ਆਦਮੀ ਪਾਰਟੀ ਦਾ, ਕੱਲ ਦੀ ਉਹਦੀ ਇੱਕ ਬੜੀ ਅਸ਼ਲੀਲ ਗੰਦੀ ਵੀਡੀਓ ਆਈ ਹੈ। ਕੋਈ ਇੱਕੀ ਸਾਲ ਦੀ ਲੜਕੀ ਨੂੰ ਉਹ ਨੌਕਰੀ ਵਾਅਦਾ ਕਰਦਾ ਕਿ ਤੈਨੂੰ ਮੈਂ ਨੌਕਰੀ ਦਊਂਗਾ ਤੇ ਤੂੰ ਮੇਰੇ ਨਾਲ ਤਾਅਲੁਕਾਤ ਬਣਾ। ਉਸ ਪੱਤਰਕਾਰ ਨੇ ਉਹਦੀ ਜਿਹੜੀ ਵੀਡੀਓ ਦਾ ਸੀ, ਲੜਕੀ ਦਾ ਮੂੰਹ ਉਹਦਾ ਬਲਰ ਕਰਤਾ ਤਾਂ ਕਿ ਲੜਕੀ ਦੀ ਕੋਈ ਪਤਾ ਨਾ ਲੱਗ ਸਕੇ, ਕੋਈ ਲੜਕੀ ਦੀ ਬਹੁਤ ਜ਼ਿਆਦਾ ਬਦਨਾਮੀ ਹੋਣੀ ਸੀਗੀ। ਉਹ ਅਸਲ ਵੀਡੀਓ ਉਹਨਾਂ ਦੇ ਕੋਲ ਆ, ਸਾਰੇ ਪੱਤਰਕਾਰਾਂ ਦੇ ਕੋਲ, ਪਰ ਉਸ ਲੜਕੀ ਦਾ ਚਿਹਰਾ ਛੁਪਾ ਕੇ ਇਸ ਮਿਨਿਸਟਰ ਦਾ ਜਿਹੜਾ ਉਹਦੇ ਨਾਲ ਗੰਦੀਆਂ ਹਰਕਤਾਂ ਕਰਦਾ, ਇਹ ਸਾਰੀ ਗੱਲ ਦੁਨੀਆ ਦੇ ਵਿੱਚ ਉਹਦੀ ਵੀਡੀਓ ਫੈਲ ਚੁੱਕੀ ਹੈ। ਪਰ ਬੜੇ ਸੋਹਣੇ ਭਗਵੰਤ ਮਾਨ ਢੀਠ ਬਣੇ ਹੋਏ ਬੈਠੇ ਨੇ, ਬੜਾ ਫਖਰ ਮਹਿਸੂਸ ਕਰਦੇ ਨੇ ਕਿ ਅਸੀਂ ਬਲਕਾਰ ਸਿੰਘ ਵਰਗਾ ਯੋਧਾ ਬੰਦਾ ਸਾਡੇ ਪੰਜਾਬ ਦਾ ਮਿਨਿਸਟਰ ਹੈ। ਕੀ ਇਹ ਬਦਲਾਵ ਸੀ ਮੇਰੇ ਵੀਰੋ? ਬਦਲਾਵ ਤਾਂ ਅਸੀਂ ਇਹ ਸੋਚਿਆ ਸੀਗਾ ਕਿ ਤੁਸੀਂ ਕਾਂਗਰਸੀਆਂ ਅਕਾਲੀਆਂ ਦੀਆਂ ਮਾੜੀਆਂ ਕਦਰਾਂ ਕੀਮਤਾਂ ਤੋਂ ਬਿਹਤਰ ਕਰਕੇ ਸਾਡੇ ਪੰਜਾਬ ਨੂੰ ਚੰਗੀ ਲੀਡਰਸ਼ਿਪ ਪ੍ਰੋਵਾਈਡ ਕਰੋਗੇ, ਸਾਡੇ ਦੇਸ਼ ਨੂੰ ਚੰਗੀ ਲੀਡਰਸ਼ਿਪ ਪ੍ਰੋਵਾਈਡ ਕਰੋਗੇ। ਪਰ ਆਹ ਤਾਂ ਇਹਨਾਂ ਦੀ ਕਰਤੂਤਾਂ ਮਗਰਲਿਆਂ ਨਾਲੋਂ ਸੌ ਗੁਣਾ ਘਿਨਾਉਣੀਆਂ ਤੇ ਮਾੜੀਆਂ ਨੇ। ਇਹ ਇੱਕੋ ਘਟਾਇਆ ਥੋੜੀ ਜਿਹੀ। ਇਸੇ ਤਰ੍ਹਾਂ ਹੀ ਤੁਹਾਨੂੰ ਯਾਦ ਹੋਵੇਗਾ ਕਿ ਮੈਂ ਇੱਕ ਕਟਾਰੂ ਚੱਕ ਮਿਨਿਸਟਰ ਹੈ ਇਹਨਾਂ ਦਾ ਪਠਾਨਕੋਟ ਦਾ, ਉਹ ਖੁਰਾਕ ਮਿਨਿਸਟਰ ਹੈ ਕਿ ਕੀ ਆ, ਉਹਦੀ ਵੀ ਇੱਕ ਮੇਰੇ ਕੋਲ ਵੀਡੀਓ ਕਲਿੱਪ ਲੈ ਕੇ ਆਏ। ਉਹ ਇੱਕ ਨੌਜਵਾਨ ਦਾ ਮੁੰਡੇ ਦਾ ਸ਼ੋਸ਼ਣ ਕਰ ਰਿਹਾ ਉਸ ਵੀਡੀਓ 'ਚ। ਮੈਂ ਜਦੋਂ ਵੀਡੀਓ ਦੇਖੀ, ਐਡੀ ਗੰਦੀ ਸੀ, ਮੈਂ ਕਿਹਾ ਜੇ ਇਹ ਸੋਸ਼ਲ ਮੀਡੀਆ ਤੇ ਚਲੇਗੀ ਤਾਂ ਸਾਡੇ ਤਾਂ ਨੌਜਵਾਨਾਂ ਦੇ ਉੱਤੇ ਬੜਾ ਭੈੜਾ ਅਸਰ ਪਵੇਗਾ। ਅਸੀਂ ਉਹ ਵੀਡੀਓ ਨੂੰ ਚੱਕ ਕੇ ਤੇ ਰਾਜਪਾਲ ਪੰਜਾਬ ਨੂੰ ਮੈਂ ਮਿਲ ਕੇ ਉਹਨਾਂ ਨੂੰ ਦੇ ਦਿੱਤੀ। ਰਾਜਪਾਲ ਪੰਜਾਬ ਨੇ ਉਸ ਵੀਡੀਓ ਨੂੰ ਫੋਰੈਂਸਿਕ ਜਿਹੜੀ ਲੈਬੋਰਟਰੀ ਹੁੰਦੀ ਆ ਕਿ ਕਿਤੇ ਗਲਤ ਤਾਂ ਨਹੀਂ ਬਣਾਈ, ਉਹਦੇ ਕੋਲ ਤਸਦੀਕ ਕਰਾਇਆ, ਉਹ ਦਰੁਸਤ ਪਾਈ ਗਈ। ਰਾਜਪਾਲ ਪੰਜਾਬ ਨੇ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਐਦਾਂ ਦਾ ਜਿਹੜਾ ਗੰਦਾ ਮੰਤਰੀ ਤੇਰਾ ਲਾਲ ਚੰਦ ਕਟਾਰੂ ਚੱਕ, ਇਹਨੂੰ ਬਾਹਰ ਕੱਢਿਆ ਜਾਵੇ। ਨਹੀਂ ਕੱਢਿਆ ਮੇਰੇ ਵੀਰੋ। ਦੱਸੋ, ਏਦਾਂ ਦੀ ਕਿਸੇ ਪਾਰਟੀ ਵਿੱਚ ਕੋਈ ਬੰਦੇ ਹਨ ਜਿਹੜੇ ਆ ਅਸ਼ਲੀਲ ਹਰਕਤਾਂ ਕਰਨ, ਕੁੜੀਆਂ ਤੇ ਮੁੰਡਿਆਂ ਨੂੰ ਦਾ ਸ਼ੋਸ਼ਣ ਕਰਨ ਤੇ ਬੜੇ ਚੌੜੀਆਂ ਛਾਤੀਆਂ ਕਰਕੇ ਮਿਨਿਸਟਰ ਬਣੇ ਫਿਰਦੇ ਨੇ ਯਾਰ? ਔਰ ਉਦਾਂ ਦਾ ਭਗਵੰਤ ਤੇ ਮੈਂ ਹੈਰਾਨ ਆ, ਉਹ ਕਿੱਦਾਂ ਮੱਥੇ ਲੱਗਦਾ ਹੋਊਗਾ ਇਹਨਾਂ ਦੇ ਮੂੰਹ? ਜਦੋਂ ਵੀਡੀਓ ਤਾਂ ਹੁਣ ਅਕਸਰ ਸਾਰਿਆਂ ਨੇ ਦੇਖ ਲੈਣੀ ਆ, ਉਹ ਕਿਹੜੇ ਮੂੰਹ ਨਾਲ ਮੱਥੇ ਲੱਗੇਗਾ ਬਲਕਾਰ ਸਿੰਘ ਦੇ? ਤੇ ਕਟਾਰੂ ਚੱਕ ਦੇ ਤਾਂ ਰੋਜ਼ ਮੱਥੇ ਲੱਗਦਾ। ਅੱਛਾ, ਅਫਸਰਾਂ ਦੇ ਬੜਾ ਹੈਰਾਨ ਆ ਮੈਂ, ਉਹ ਅਫਸਰ ਇਹਨਾਂ ਮੰਤਰੀਆਂ ਦੇ ਕਿੱਦਾਂ ਮੱਥੇ ਲੱਗਣਗੇ? ਉਹਨਾਂ ਦੇ ਘਰਾਂ 'ਚ ਬੱਚੇ ਨੇ, ਲੜਕੀਆਂ ਨੇ, ਬੇਟੇ ਨੇ, ਘਰ ਵਾਲੀਆਂ ਨੇ, ਔਰਤਾਂ ਨੇ, ਕਿੱਦਾਂ ਮੱਥੇ ਲੱਗਦੇ ਹੋਣਗੇ? ਔਰ ਮੈਂ ਉਹਨਾਂ ਦੇ ਆ ਬਲਕਾਰ ਸਿੰਘ ਦੇ ਕਟਾਰੂ ਚੱਕ ਦੇ ਵੋਟਰਾਂ ਦੇ ਬੜਾ ਹੈਰਾਨ ਆ, ਉਹ ਕਿਹੜੇ ਮੂੰਹ ਦੇ ਨਾਲ ਜਾ ਕੇ ਉਹਦੇ ਗਲ 'ਚ ਹਾਰ ਪਾਉਂਦੇ ਹੋਣਗੇ? ਕੀ ਹਾਰ ਪਾ ਕੇ ਤੇ ਕਹਿੰਦੇ ਹੋਣਗੇ ਬਹੁਤ ਚੰਗਾ ਕੰਮ ਕੀਤਾ, ਥਾਪੀ ਦਿੰਦੇ ਹੋਣਗੇ ਕਿ ਤਗੜਾ ਹੋ ਕੇ ਹੋਰ ਦਸ ਬਾਰਾਂ ਇਦਾਂ ਦੇ ਸਕੈਂਡਲ ਕਰ। ਇੱਥੇ ਖੜੇ ਆ ਬਾਕੀ ਕੰਮਾਂ ਦੀਆਂ ਗੱਲਾਂ, ਦੂਜੀਆਂ ਗੱਲਾਂ, ਇਹ ਤਾਂ ਇਹਨਾਂ ਦਾ ਝੂਠ ਐਡਾ ਕੁ ਵੱਡਾ ਸਾਬਤ ਹੋਇਆ ਨਾ। ਔਰ ਤਿੰਨ ਚਾਰ ਗੱਲਾਂ ਮੈਂ ਗਿਣਾ ਦੇਣੀਆਂ, ਸਾਡਾ ਅੱਜ ਥੋੜਾ ਰੁਝੇਵੇਂ ਜ਼ਿਆਦਾ ਨੇ। ਇਹਨਾਂ ਦੇ ਕਿਰਦਾਰ ਦੀ ਗੱਲ ਕਰਦਾ ਮੈਂ ਅੱਜ। ਚਲੋ ਸੜਕਾਂ ਬਣੀਆਂ ਨਹੀਂ ਬਣੀਆਂ, ਨਾਲੀਆਂ ਬਣੀਆਂ ਨਹੀਂ ਬਣੀਆਂ, ਸਾਡੇ ਸਕੂਲ ਅਪਗ੍ਰੇਡ ਕੀਤੇ ਨਹੀਂ ਕੀਤੇ, ਉਹ ਘੱਟੋ ਘੱਟ ਯਾਰ ਕਿਰਦਾਰ ਤਾਂ ਚੰਗਾ ਰੱਖੋ। ਆਹ ਬੰਦਾ, ਮੈਂ ਇੱਕ ਦਿਨ ਬਗਰੌਲ ਪਿੰਡ ਗਿਆ ਦਿਨ ਵਿੱਚ, ਏਦਾਂ ਮੀਟਿੰਗ ਸੀ ਬਗਰੌਲ ਪਿੰਡ ਦੀ। ਉਹ ਮੈਨੂੰ ਕਹਿਣ ਲੱਗੇ ਜੀ ਅੱਜ ਆਪਾਂ ਮੀਟਿੰਗ ਇੱਕ ਪੁਲ ਤੇ ਕਰ ਰਹੇ ਹਾਂ। ਮੈਂ ਕਿਹਾ ਕੀ ਗੱਲ ਹੋ? ਇਹਦਾ ਨਾਲ ਰੁਮਾਲ ਬੰਨਣ ਦੀ ਲੋੜ ਨਹੀਂ। ਅਸੀਂ ਨਾ ਉਹ ਜਦੋਂ ਪਿੰਡ ਗਏ ਬਗਰੌਲ, ਉਹ ਪਿੰਡ ਵਾਲੇ ਕਹਿੰਦੇ ਅਸੀਂ ਮੀਟਿੰਗ ਤੁਹਾਡੀ ਅੱਜ ਇੱਥੇ ਇੱਕ ਪੁਲ ਬਣਾਇਆ ਭਗਵੰਤ ਮਾਨ ਨੇ, ਆਪਾਂ ਉੱਥੇ ਪਿੰਡ ਪੁਲ ਤੇ ਕਰਨੀ। ਅਸੀਂ ਜੀ ਉਹ ਸਾਨੂੰ ਪਿੰਡ ਦੀ ਸੱਥ ਚੋਂ ਕੋਈ ਕਿਲੋਮੀਟਰ ਤੋਰ ਕੇ ਪਟਿਆਲੇ ਦੇ ਨਾਲ ਹੱਦ ਲੱਗਦੀ ਹੈ ਇਸ ਪਿੰਡ ਦੇ ਬਗਰੌਲ ਦੇ, ਅਸੀਂ ਉੱਥੇ ਚਲੇ ਗਏ। ਭਗਵੰਤ ਮਾਨ ਨੇ ਇੱਕ ਝੂਠ ਬੋਲਿਆ ਲੋਕਾਂ ਦੀ ਕਚਹਿਰੀ 'ਚ ਕਿ ਇੱਕ ਟੀਵੀ ਇੰਟਰਵਿਊ ਕਰ ਰਿਹਾ ਸੀਗਾ ਉੱਥੇ ਜਗਬਾਣੀ ਦੇ ਨਾਲ ਕਿਤੇ ਚੰਡੀਗੜ੍ਹ 'ਚ, ਦੋ ਵਾਰੀ ਐਮਪੀ ਬਣਨ ਤੋਂ ਬਾਅਦ ਉੱਥੇ ਟੀਵੀ ਇੰਟਰਵਿਊ 'ਚ ਕਹਿੰਦਾ ਕਹਿੰਦਾ ਕਿ ਇੱਕ ਮੈਂ ਬਗਰੌਲ ਪਿੰਡ ਗਿਆ, ਬਗਰੌਲ ਪਿੰਡ ਵਿੱਚ ਲੋਕਾਂ ਨੇ ਮੈਨੂੰ ਇੱਕ ਡਰੇਨ ਦੇ ਪੁਲ ਦਾ ਮੰਗ ਕੀਤੀ। ਮੈਂ ਡਰੇਨ ਦਾ ਪੁਲ ਦੇਖਣ ਤੋਂ ਬਾਅਦ ਡੀਸੀ ਸੰਗਰੂਰ ਨੂੰ ਕਿਹਾ ਕਿ ਇਹਦਾ ਐਸਟੀਮੇਟ ਲਗਾਓ ਕਿ ਕਿੰਨੇ ਦਾ ਪੁਲ ਬਣੇਗਾ, ਮੈਂ ਤੁਹਾਨੂੰ ਆਪਣੇ ਪੈਸਿਆਂ ਚੋਂ ਐਮਪੀ ਲੈਡ ਪੰਜ ਕਰੋੜ ਚੋਂ ਪੈਸੇ ਦਊਂਗਾ। ਉਹਨਾਂ ਨੇ ਜਿਹੜਾ ਐਸਟੀਮੇਟ ਲਾਇਆ, ਉਹ ਕਹਿੰਦਾ ਡੀਸੀ ਨੇ ਪੀਡਬਲਯੂਡੀ ਤੋਂ ਜਿਹੜਾ ਐਸਟੀਮੇਟ ਲਗਵਾਇਆ, ਉਹ ਐਸਟੀਮੇਟ ਬਣਿਆ ਇੱਕ ਲੱਖ ਇੱਕ ਕਰੋੜ ਅੱਠ ਲੱਖ ਰੁਪਏ ਦਾ। ਕਹਿੰਦਾ ਮੈਂ ਸੋਚਿਆ ਕਿ ਇਹ ਤਾਂ ਬੜਾ ਵੱਡਾ ਪੈਸਾ, ਮੈਨੂੰ ਪੰਜਾਹ ਪੈਸੇ ਦੇਣੇ ਪਏ ਤਾਂ ਮੇਰਾ ਪੰਜਾਹ ਲੱਖ ਰੁਪਏ ਲੱਗ ਜਾਣਾ। ਕਹਿੰਦਾ ਫਿਰ ਮੈਂ ਇੱਕ ਇੰਜੀਨੀਅਰ ਦੋਸਤ ਸੀ ਮੇਰਾ, ਮੈਂ ਉਹਨਾਂ ਨਾਲ ਸੰਪਰਕ ਕੀਤਾ। ਇੰਜੀਨੀਅਰ ਦੋਸਤ ਤੋਂ ਮੈਂ ਕਿਹਾ ਵੀ ਐਸਟੀਮੇਟ ਲਾ ਇਸ ਪੁਲ ਦਾ। ਅਖੇ ਉਹਨੇ ਪੁਲ ਦਾ ਐਸਟੀਮੇਟ ਲਾ ਦਿੱਤਾ ਸਿਰਫ ਅੱਠ ਲੱਖ ਦਾ। ਕਹਿੰਦਾ ਜੀ ਮੈਂ ਇੱਕ ਕਰੋੜ ਰੁਪਈਆ ਪੰਜਾਬ ਦਾ ਬਚਾਇਆ ਤੇ ਮੈਂ ਪੁਲ ਅੱਠ ਲੱਖ ਚ ਬਣਾਤਾ। ਉਹ ਪਿੰਡ ਵਾਲੇ ਕਹਿੰਦੇ ਜੀ ਆਹ ਦੇਖ ਲਓ, ਪੁਲ ਤੇ ਉੱਤੇ ਖੜ ਗਏ। ਉਹ ਸ਼ਾਇਦ ਝੰਬੋ ਡਰੇਨ ਹੈ। ਉਹ ਜਦੋਂ ਪੁਲ ਤੇ ਦਿਖਾਇਆ, ਉੱਥੇ ਪੁਲ ਹੀ ਹੈ ਨਹੀਂਗਾ ਯਾਰ ਕੋਈ, ਸਿਰਫ ਦੋ ਪਾਈਪ ਪਾਏ, ਉਹ ਵੀ ਪਿੰਡ ਦਾ ਸਰਪੰਚ ਤਾਰੀ ਆ ਸ਼ਾਇਦ, ਇੱਕ ਸਰਪੰਚ ਬਗਰੌਲ ਦਾ। ਉਹ ਕਹਿੰਦਾ ਜੀ ਆਹ ਲਾਂਘਾ ਪਾਉਣ ਵਾਸਤੇ ਦੋ ਪਾਈਪ ਵੱਡੇ ਨਹੀਂ ਹੁੰਦੇ, ਏਡੇ ਏਡੇ ਪਾਈਪ ਜਿਹੜੇ ਦੋ, ਉਹ ਡਰੇਨ ਤੇ ਰੱਖ ਕੇ ਲੋਕੀ ਉੱਤੋਂ ਤੁਰ ਕੇ ਲੰਘ ਜਾਂਦੇ ਨੇ। ਯਾਰ ਏਡਾ ਝੂਠ।
ਜਿਹੜਾ ਕੋਈ ਪੁਲ ਹੈ ਹੀ ਨਹੀਂਗਾ, ਜਿਹੜਾ ਕੋਈ ਬਣਾਇਆ ਹੀ ਨਹੀਂਗਾ, ਜਿਹਦਾ ਕੋਈ ਐਸਟੀਮੇਟ ਬਣਿਆ ਹੀ ਨਹੀਂ ਸੀ, ਜਿਹੜਾ ਇਹਦਾ ਇੰਜੀਨੀਅਰ ਕੋਈ ਦੋਸਤ ਹੀ ਨਹੀਂ ਸੀਗਾ, ਇਦਾਂ ਦੇ ਝੂਠੇ ਬੰਦੇ ਸਾਡੇ ਤੇ ਰਾਜ ਕਰਦੇ। ਔਰ ਆਪਣੀ ਮਾਂ ਨੂੰ ਖੜੀ ਕਰਕੇ ਕੀ ਕਿਹਾ ਸੀ ਇਹਨੇ ਬਰਨਾਲੇ ਦੇ ਰੈਲੀ ਵਿੱਚ? ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ, ਅੱਜ ਤੋਂ ਬਾਅਦ ਮੈਂ ਦਾਰੂ ਨਹੀਂ ਪੀਊਂਗਾ। ਮੇਰੇ ਖਿਆਲ ਸੌ ਵਾਰੀ ਫੜਿਆ ਗਿਆ ਬਰਨਾਲੇ ਦੀ ਰੈਲੀ ਤੋਂ ਬਾਅਦ ਸ਼ਰਾਬ, ਕਦੀ ਇੱਥੇ ਡਿੱਗ ਜਾਂਦਾ, ਕਦੀ ਉੱਧਰ ਡਿੱਗ ਜਾਂਦਾ, ਗੁਰਦੁਆਰਾ ਸਾਹਿਬ 'ਚ ਦਾਰੂ ਪੀ ਕੇ ਜਾਂਦਾ। ਮੈਂ ਤਾਂ ਸਿਰਫ ਕਿਰਦਾਰ ਦੀ ਗੱਲ ਕਰਦਾ ਵਾਂ। ਅਗਰ ਇਦਾਂ ਦੇ ਕਿਰਦਾਰ ਦੇ ਲੋਕਾਂ ਨੂੰ ਆਪਾਂ ਆਪਣੇ ਤੇ ਰਾਜ ਕਰਨ ਦਿਆਂਗੇ ਤੇ ਫਿਰ ਪੰਜਾਬ ਤੋਂ ਆਪਾਂ ਕੀ ਉਮੀਦ ਕਰਾਂਗੇ ਨੌਜਵਾਨਾਂ ਤੋਂ? ਇਹੀ ਕਰਾਂਗੇ ਨਾ ਕਿ ਦਾਰੂ ਪੀਓ, ਝੂਠ ਬੋਲੋ, ਗੱਪਾਂ ਮਾਰੋ, ਚੁਟਕਲੇ ਸੁਣਾਓ, ਕਿਕਲੀਆਂ ਸੁਣਾਓ। ਕਦੀ ਪੰਜਾਬ ਦਾ ਬਾਦਲ ਦੇ ਮੂੰਹ ਤੇ ਕੈਪਟਨ ਦੇ ਮੂੰਹ ਕਿਕਲੀ ਕਲੀਨ ਵੀ ਸੁਣਿਆ ਸੀਗਾ ਤੁਸੀਂ? ਕੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਕੰਮ ਕਿਕਲੀਆਂ ਸੁਣਾਉਣਾ ਵਾ ਕਿ ਕੰਮ ਕਰਨਾ ਵਾ? ਸਾਡੇ ਬੱਚੇ ਨਸ਼ਿਆਂ ਵਿੱਚ ਗ੍ਰਸਤ ਨੇ, ਸਾਡੇ ਬੱਚੇ ਉਦਾਸ ਹੋ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਉਹਦਾ ਇਹਦੇ ਕੋਲ ਕੋਈ ਹੱਲ ਨਹੀਂ ਹੈ। ਸਾਡੀਆਂ ਨੌਕਰੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਰਹੇ ਨੇ। ਜੇ ਮੈਂ ਕੋਈ ਕਾਨੂੰਨ ਕਹਿਣਾ ਕਿ ਹਿਮਾਚਲ ਦੀ ਤਰਜ਼ ਤੇ ਕਾਨੂੰਨ ਪੇਸ਼ ਕਰ, ਇਹਨੂੰ ਗੱਲ ਸਮਝ ਨਹੀਂ ਆਉਂਦੀ। ਇਸ ਕਰਕੇ ਮੈਂ ਸਤਿਕਾਰਯੋਗ ਚੀਮਾ ਦੇ ਨਗਰ ਨਿਵਾਸੀਓ, ਬਜ਼ੁਰਗੋ, ਨੌਜਵਾਨੋ, ਮੈਂ ਤਾਂ ਸਿਰਫ ਇਹ ਕਹਿਣਾ ਹੈ, ਆਪਣੀ ਤਕਦੀਰ ਆਪਣੇ ਹੱਥ 'ਚ ਲਵੋ, ਇਹਨਾਂ ਦੇ ਹੱਥ ਮਤ ਛੱਡੋ। ਇਹ ਕੇਜਰੀਵਾਲ ਦੇ ਬੱਚੇ ਨੇ, ਇਹ ਉਹ ਅੱਜਾਂ ਵਾਲੇ ਦੇ ਬੱਚੇ ਨਹੀਂ ਗੇ। ਇਹਨਾਂ ਨੇ ਤੁਹਾਡਾ ਕਦੀ ਕੁਝ ਨਹੀਂ ਸਵਾਰਨਾ। ਰਾਜ ਸਭਾ ਦਿੱਤੀਆਂ ਅਮੀਰਾਂ ਨੂੰ, ਗੈਰ ਪੰਜਾਬੀਆਂ ਨੂੰ, ਨੌਕਰੀਆਂ ਦਿੱਤੀਆਂ ਬਾਹਰਲਿਆਂ ਨੂੰ। ਜਿੰਨੇ ਚੰਗੇ ਅਹੁਦੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਾਉਣਾ ਸੀ ਕੇਜਰੀਵਾਲ ਦਾ, ਦਿੱਲੀਓਂ ਬੰਦਾ ਆਇਆ ਯੂਪੀ ਤੋਂ, ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦਾ ਦਿੱਲੀਓਂ ਭੇਜਿਆ। ਸਾਡੇ ਬੱਚੇ ਤਾਂ ਦਰੀਆਂ ਚੁੱਕ ਚੱਕਣ ਜੋਗੇ ਰੱਖੇ ਇਹਨਾਂ ਨੇ, ਬਸਤੇ ਫੜਨ ਜੋਗੇ ਰੱਖੇ ਹੋਏ ਆ, ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਨ ਵਾਸਤੇ ਰੱਖੇ ਹੋਏ ਨੇ। ਆ ਜਿੰਨੀਆਂ ਨੌਕਰੀਆਂ ਹੋਰ ਵੀ ਦਿੱਤੀਆਂ ਸੋਸ਼ਲ ਮੀਡੀਆ ਤੇ, ਸਾਰੇ ਦਿੱਲੀਓਂ ਲਿਆ ਕੇ ਬਿਠਾ ਕੇ ਚੰਡੀਗੜ੍ਹ ਦੇ ਸੈਕਟਰੀਏਟ ਤੇ ਬਿਠਾਏ ਹੋਏ। ਤਾਂ ਕਰਕੇ ਮੈਂ ਸਿਰਫ ਕਹਿਣਾ ਹੈ ਕਿ ਇਸ ਇਲੈਕਸ਼ਨ ਨੂੰ ਇਸ ਅਹਿਮੀਅਤ ਨਾਲ ਨਜ਼ਰ ਨਾਲ ਦੇਖੋ ਕਿ ਆਪਾਂ ਦੋ ਤਾਨਾਸ਼ਾਹ ਹਰਾਉਣੇ ਨੇ। ਇੱਕ ਤਾਨਾਸ਼ਾਹ ਦਿੱਲੀ ਮੋਦੀ, ਜੋ ਸਾਡੇ ਘੱਟ ਗਿਣਤੀਆਂ ਦਾ ਦੁਸ਼ਮਣ ਹੈ, ਕਿਸਾਨਾਂ ਦਾ ਦੁਸ਼ਮਣ ਹੈ। ਹਰਿਆਣਾ ਪੁਲਿਸ ਤੋਂ ਉਹਨੇ ਆਪਣੇ ਕਿਸਾਨਾਂ ਨੂੰ ਹੁਣੇ ਤਾਜ਼ਾ ਬਹੁਤ ਕੁਟਵਾਇਆ, ਸਾਡਾ ਸ਼ੁਭਕਰਨ ਮਾਰਤਾ। ਔਰ ਦੂਸਰਾ ਤਾਨਾਸ਼ਾਹ ਮੂਰਖ ਮੁੱਖ ਮੰਤਰੀ ਭਗਵੰਤ ਮਾਨ। ਅਗਰ ਤੁਸੀਂ ਇਹਨਾਂ ਦੇ ਖਿਲਾਫ ਵੋਟ ਪਾਓਗੇ, ਹੋ ਸਕਦਾ ਵਾ ਕਿ ਇਹ ਬਕਾਇਆ ਸਮਾਂ ਜਿਹੜਾ ਤਿੰਨ ਸਾਲ ਰਹਿ ਗਿਆ, ਇਹ ਬੰਦਿਆਂ ਵਾਂਗੂ ਕੰਮ ਕਰਨ, ਤੁਹਾਡੇ ਘਰਾਂ ਤੇ ਪਹੁੰਚ ਕੇ ਗਲਤੀ ਮਾਫ ਮਹਿਸੂਸ ਕਰਨ ਔਰ ਆਪਣੇ ਕੰਮ ਵਿੱਚ ਸੁਧਾਰ ਕਰਨ, ਅਗਰ ਸਿਆਣੇ ਹੋਣਗੇ ਤਾਂ, ਜਿਹੜੇ ਕਿ ਲੱਗਦੇ ਨਹੀਂ ਮੈਨੂੰ ਏਡੇ ਸਿਆਣੇ। ਇਹ ਇਸੇ ਤਰੀਕੇ ਨਾਲ ਮੂਰਖਾਂ ਵਾਂਗੂ ਚੱਲਣਗੇ। ਇਸ ਵੋਟ ਪਾ ਕੇ ਤੁਸੀਂ ਮੈਨੂੰ ਕਾਮਯਾਬ ਕਰੋ। ਮੈਂ ਤੁਹਾਡਾ ਵਕੀਲ ਬਣ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਕਿਰਤੀਆਂ ਦੇ, ਕਾਮਿਆਂ ਦੇ, ਲਤਾੜੇ ਹੋਇਆਂ ਦੇ, ਪਛੜੇ ਹੋਇਆਂ ਦੇ, ਦਲਿਤਾਂ ਦੇ ਔਰ ਸਾਰੇ ਛੋਟੇ ਦੁਕਾਨਦਾਰ, ਛੋਟੇ ਵਪਾਰੀ ਦੇ ਮੁੱਦੇ ਸਾਰੇ ਚੱਕਾਂਗਾ। ਮੇਰਾ ਥੋੜਾ ਗਲਾ ਵੀ ਸਾਥ ਨਹੀਂ ਦੇ ਰਿਹਾ, ਕਿਉਂਕਿ ਮੈਨੂੰ ਤਾਂ ਹੁਣ ਪੰਜਾਹ ਦਿਨ ਹੋ ਗਏ ਤਕਰੀਬਨ ਸਵੇਰ ਤੋਂ ਲੈ ਕੇ ਸ਼ਾਮ ਤੱਕ। ਔਰ ਮੈਂ ਜਿਹੜਾ ਬੋਲਦਾ, ਮੈਂ ਢਿੱਡ ਤੋਂ ਬੋਲਦਾ, ਮੈਂ ਜਜ਼ਬਾਤੀ ਆਦਮੀ ਆ। ਮੈਂ ਹਮੇਸ਼ਾ ਦਿਲ ਤੋਂ ਚੱਲਿਆ, ਮੈਂ ਕਦੇ ਦਿਮਾਗ ਤੋਂ ਸ਼ਾਤਰਪੁਣਾ ਨਹੀਂ ਕੀਤਾ ਜ਼ਿੰਦਗੀ 'ਚ। ਔਰ ਇਸ ਜੋ ਮੈਂ ਪੰਜਾਬ ਲਈ ਕੀਤਾ, ਉਹਦੀ ਕੀਮਤ ਵੀ ਅਦਾ ਕੀਤੀ ਆ। ਬਹੁਤ ਮੁਕੱਦਮੇ ਚੱਲੇ, ਜੇਲ੍ਹਾਂ 'ਚ ਵੀ ਸੁੱਟਿਆ ਗਿਆ, ਪਰ ਕੋਈ ਗੱਲ ਨਹੀਂ ਜੀ, ਮੈਂ ਜਿੱਥੇ ਖੜਾ ਵਾਂ ਉੱਥੇ ਖੜਾ ਵਾਂ। ਤਾਂ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੇ ਤੁਸੀਂ ਮੈਨੂੰ ਵੋਟ ਪਾ ਕੇ ਭੇਜੋਗੇ, ਮੈਂ ਪਾਰਲੀਮੈਂਟ ਵਿੱਚ ਜਾ ਕੇ ਬੰਦੀ ਸਿੰਘਾਂ ਦੀ ਗੱਲ ਕਰੂੰਗਾ, ਜਿਹੜੀ ਕਿਸੇ ਐਮਪੀ ਨੇ ਨਹੀਂ ਕੀਤੀ। ਮੈਂ ਜਾ ਕੇ ਐਨਐਸਏ ਵਰਗੇ ਕਾਲੇ ਕਾਨੂੰਨਾਂ ਦਾ, ਯੂਆਪਾ ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰੂੰਗਾ। ਮੈਂ ਜਿਹੜਾ ਕਰਜ਼ਾ ਚੜਿਆ ਕਿਸਾਨਾਂ ਤੇ, ਖੇਤ ਮਜ਼ਦੂਰਾਂ ਤੇ, ਪੰਜਾਬ ਦੇ ਵਿੱਚ ਲੋਕੀ ਆਤਮ ਹੱਤਿਆ ਕਰ ਰਹੇ, ਮੈਂ ਇਹਨਾਂ ਦੀ ਗੱਲ ਕਰੂੰਗਾ। ਮੈਂ ਸੰਗਰੂਰ ਵਿੱਚ ਫੈਲੇ ਹੋਏ ਕੈਂਸਰ, ਪਿੱਛੇ ਧਰਤੀ ਦਾ ਪਾਣੀ ਜੋ ਫੈਕਟਰੀਆਂ ਦੇ ਗੰਦ ਨੇ ਸਾਡਾ ਗੰਧਲਾ ਕਰਤਾ, ਮੈਂ ਇਹਦੀ ਵੀ ਗੱਲ ਕਰੂੰਗਾ। ਮੈਂ ਪੰਜਾਬ ਵੈਸੇ ਵੀ ਜ਼ਮੀਨ ਹੇਠਲੇ ਪਾਣੀ ਦਾ ਸਤਰ ਜੋ ਬਹੁਤ ਤੇਜ਼ੀ ਨਾਲ ਨੀਚੇ ਗਿਆ, ਅੱਜ ਸੰਗਰੂਰ ਉਹ ਰੈੱਡ ਜ਼ੋਨ ਵਿੱਚ ਆ। ਸਾਡਾ ਪਾਣੀ ਜਿਹੜਾ ਟਿਊਬਵੈੱਲਾਂ ਦਾ ਅਸੀਂ ਝੋਨੇ ਵਾਸਤੇ ਕੱਢ ਰਹੇ ਹਾਂ, ਇਸ ਮਸਲੇ ਦਾ ਹੱਲ ਵੀ ਕਰਾਂਗੇ। ਮੈਂ ਪੰਜਾਬ ਦੇਸ਼ ਦਾ ਪਾਕਿਸਤਾਨ ਨਾਲ ਬਾਰਡਰ ਖੋਲ੍ਹਿਆ ਜਾਵੇ, ਇਹਦੀ ਵਜ਼ਾਹਤ ਕਰੂੰਗਾ, ਤਾਂ ਕਿ ਮੱਧ ਏਸ਼ੀਆ ਵਿੱਚ ਬਹੁਤ ਲੰਬੀ ਚੌੜੀ ਮਾਰਕੀਟ ਸਾਡੇ ਕਿਸਾਨਾਂ ਦੀ ਔਰ ਸਾਡੇ ਸਾਰੀਆਂ ਜਿੰਸਾਂ ਦੀ ਅਤੇ ਬਲਕਿ ਵਪਾਰੀਆਂ ਦੀ ਤੇ ਇੰਡਸਟਰੀ ਦੀ ਵੀ ਆ। ਇਸ ਤਰ੍ਹਾਂ ਦੇ ਚੰਗੇ ਕੰਮ ਕਰਕੇ ਆਪਣੇ ਸੰਗਰੂਰ ਦੇ ਲੋਕਾਂ ਦੀ ਸੇਵਾ ਕਰੂੰਗਾ। ਦਲਿਤਾਂ ਦੇ ਬੜੇ ਇਸ਼ੂਜ਼ ਨੇ, ਇਹਨਾਂ ਦੀ ਨਰੇਗਾ ਦੀ ਦਿਹਾੜੀ ਬਹੁਤ ਘੱਟ ਆ, ਇਹਨਾਂ ਦੇ ਦਿਨ ਪੂਰੇ ਨਹੀਂ ਲੱਗਦੇ, ਇਹਨਾਂ ਦੇ ਮਕਾਨ ਬਾਲਿਆਂ ਵਾਲੇ ਨੇ, ਇਹਨਾਂ ਦੇ ਪਲੋਟਾਂ ਦੀ ਜਗ੍ਹਾ ਨਹੀਂ ਹੈ। ਇਹਨਾਂ ਦੇ ਮਸਲੇ ਵੀ ਸਾਰੇ ਜਿਹੜੇ ਨੇ ਉਹ ਚੱਕਾਂਗਾ ਔਰ ਇਹਨਾਂ ਦੇ ਵਾਸਤੇ ਵੀ ਕੋਈ ਵਿਸ਼ੇਸ਼ ਪ੍ਰਾਈਵੇਟ ਸੈਕਟਰ ਵਿੱਚ ਵੱਡਾ ਪ੍ਰੋਜੈਕਟ ਆਵੇ, ਤਾਂ ਕਿ ਸੰਗਰੂਰ ਦੇ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਤੇ ਬੱਚਿਆਂ ਤੇ ਲੜਕੀਆਂ ਨੂੰ ਕੋਈ ਅੱਛੀਆਂ ਜੌਬਸ ਮਿਲ ਸਕਣ। ਇਹ ਸਾਰੀਆਂ ਗੱਲਾਂ ਮੁਖਤਸਰ ਤੌਰ ਤੇ ਮੈਂ ਕਰਨ ਲਈ ਵਚਨਬੱਧ ਹਾਂ। ਮੈਂ ਤੁਹਾਡਾ ਸਭ ਦਾ ਇਸ ਸੱਥ ਵਿੱਚ ਇਕੱਠੇ ਹੋਣ ਤੇ ਔਰ ਸਾਡੀ ਗੱਲ ਇਤਮਿਨਾਨ ਨਾਲ ਸੁਣਨ ਵਾਸਤੇ ਤੁਹਾਡਾ ਬਹੁਤ ਸਾਰਿਆਂ ਦਾ ਸ਼ੁਕਰੀਆ ਕਰਦਾ। ਇੱਕ ਵਾਰ ਪਿਆਰ ਨਾਲ ਫਤਿਹ ਬੁਲਾ ਦਿਓ ਤੇ ਜੇ ਗੱਲਾਂ ਚੰਗੀਆਂ ਲੱਗੀਆਂ, ਇੱਕ ਵਾਰੀ ਤਾੜੀ ਜ਼ਰੂਰ ਮਾਰ ਦੇਣਾ ਕਿ ਇਹ ਵੀ ਸਾਡੀ ਖੁਰਾਕ ਵੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਇੱਕ ਗੱਲ ਭਰੋਸਾ ਰੱਖਿਓ ਕਿ ਨਿਸ਼ਾਨ ਤਾਂ ਮੇਰੇ ਕੋਲ ਕਾਂਗਰਸ ਦਾ ਹੀ ਹੈ, ਕਿਉਂਕਿ ਕਿਸੇ ਪਾਰਟੀ ਦੇ ਨਿਸ਼ਾਨ ਤੇ ਤਾਂ ਲੜਨਾ, ਪਰ ਜਦੋਂ ਤੁਸੀਂ ਮੈਨੂੰ ਐਮਪੀ ਬਣਾ ਕੇ ਭੇਜੋਗੇ, ਮੈਂ ਆਪਣੀ ਪਾਰਟੀ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਸਮੁੱਚੇ ਪੰਜਾਬ, ਸਮੁੱਚੇ ਸੰਗਰੂਰ ਦੇ ਚੰਗੇ ਮੁੱਦੇ ਨਿਡਰ ਹੋ ਕੇ ਚੁੱਕੂੰਗਾ। ਮੈਂ ਕਿਸੇ ਤੋਂ ਘਬਰਾਊਂਗਾ ਔਰ ਨਾ ਮੈਂ ਪਿੱਛੇ ਕਿਸੇ ਦੇ ਕਹਿਣ ਦੇ ਉੱਤੇ ਗਲਤ ਗੱਲਾਂ ਛੱਡਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।